ਮੰਗ ਕੀ ਮੰਗਦਾ ਮੈਂ ਚੀਦਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਘੋੜੇ ਵਾਸਤੇ ਉਮੀਦ ਕਰਦਾ ਹੈ। ਇਧਰੋਂ ਗੁਰੂ ਹਰਗੋਬਿੰਦ ਪਾਤਸ਼ਾਹ ਉਹਦੀ ਨਬਜ ਪਕੜ ਕੇ ਕਹਿੰਦੇ ਐ, ਤੈਨੂੰ ਤੇ ਗੁਰਤਾ ਗੱਦੀ ਦੇਣੀ ਸੀ, ਪਰ ਤੂੰ ਘੋੜੇ ਦੇ ਉੱਤੇ ਡਿੱਗ ਪਿਆ। ਜੋ ਕੁਝ ਭਾਈ ਗੋਪਾਲਾ ਸੋਚਦਾ ਹੈ ਤੇ ਜੋ ਕੁਝ ਗੁਰੂ ਹਰਗੋਬਿੰਦ ਪਾਤਸ਼ਾਹ ਸੋਚਦੇ ਐ, ਬੜੀ ਪਿਆਰੀ ਤਰਜ਼ ਦੇ ਉੱਤੇ ਚੰਦਨ ਦਾ ਕਵੀਸ਼ਰ ਜੱਥਾ ਆਇਓ ਬਿਲਕੁਲ।
ਜਦ ਭਾਈ ਗੋਪਾਲੇ ਜੀ ਜਪਜੀ ਸਾਹਿਬ ਦਾ ਪਾਠ ਸੁਣਾਇਆ, ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ। ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ।
ਮੇਰੇ ਮਨ ਦੀ ਇੱਛਾ ਹੈ ਜਿਸ ਦਾ ਸਭੇ ਪਾਣੀ ਭਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ।
ਜਦ ਭਾਈ ਗੋਪਾਲੇ ਜੀ ਜਪਜੀ ਸਾਹਿਬ ਦਾ ਪਾਠ ਸੁਣਾਇਆ, ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ। ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ।
ਮੇਰੇ ਮਨ ਦੀ ਇੱਛਾ ਹੈ ਜਿਸ ਦਾ ਸਭੇ ਪਾਣੀ ਭਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ।
ਸਤਿਗੁਰ ਜੀ ਸੁਣ ਰਹੇ ਸੀ ਜਦ ਸਿੱਖ ਜਪਜੀ ਸਾਹਿਬ ਸੁਣਾਇਆ, ਤਦ ਤਖਤ ਗੁਰੂ ਜੀ ਨੇ ਸਿੱਖ ਨੂੰ ਬਖਸ਼ਿਸ਼ ਕਰਨਾ ਚਾਹਿਆ। ਤਦ ਤਖਤ ਗੁਰੂ ਜੀ ਨੇ ਸਿੱਖ ਨੂੰ ਬਖਸ਼ਿਸ਼ ਕਰਨਾ ਚਾਹਿਆ।
ਜਾਗੇ ਗੁਰ ਤੋਂ ਬੇਮੁਖ ਹੈ, ਪਿੱਛੇ ਲੱਗ ਕੇ ਝੂਠੇ ਜਰਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ।
ਮੇਰਾ ਮਨ ਕਰਦਾ ਹੈ ਘੋੜੇ ਚੜ੍ਹ ਦਰਬਾਰ ਚ ਆਵਾਂ, ਕੁਝ ਸਿੱਖਾਂ ਵਿੱਚ ਮੈਂ ਵੀ ਸੱਚੇ ਪਾਤਸ਼ਾਹ ਗਿਣਿਆ ਜਾਵਾਂ। ਕੁਝ ਸਿੱਖਾਂ ਵਿੱਚ ਮੈਂ ਵੀ ਸੱਚੇ ਪਾਤਸ਼ਾਹ ਗਿਣਿਆ ਜਾਵਾਂ।
ਜੇ ਸਤਿਗੁਰ ਮਿਹਰ ਕਰੇ ਤਾਂ ਹੀ ਤਪਦੇ ਹਿਰਦੇ ਠਰਦੇ, ਜੇ ਸਤਿਗੁਰ ਮਿਹਰ ਕਰੇ, ਤਾਂ ਹੀ ਤਪਦੇ ਹਿਰਦੇ ਠਰਦੇ। ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ, ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ।
ਅੰਦਰੋਂ ਮਨ ਸੋਚ ਰਿਹਾ, ਚਾਹੇ ਮੈਂ ਮੁਖੋਂ ਨਹੀਂ ਕਹਿੰਦਾ, ਮੈਂ ਬੜਾ ਰੋਕਦਾ ਹਾਂ, ਭੈੜਾ ਮਨ ਕਾਬੂ ਨਹੀਂ ਪੈਂਦਾ। ਮੈਂ ਬੜਾ ਰੋਕਦਾ ਹਾਂ, ਭੈੜਾ ਮਨ ਕਾਬੂ ਨਹੀਂ ਰਹਿੰਦਾ।
ਮਨ ਦੀ ਚਤਰਾਈ ਨਾ ਕਦੇ ਨਹੀਂ ਕਾਜ ਬੰਦੇ ਦੇ ਸਰਦੇ। ਜੇ ਤੁਠਾ ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ, ਜੇ ਤੁਠਾ
ਪਾਤਸ਼ਾਹ ਮੈਨੂੰ ਘੋੜਾ ਬਖਸ਼ਿਸ਼ ਕਰ ਦੇ।
ਇੱਕ ਵਾਰ ਸਾਰੇ।